ਕਿਹਾ ਜਾਂਦਾ ਹੈ। ਪੁਰਾਣੇ ਵੇਲੇ ਮਰਾਸੀ ਕੀ ਕਰਦਾ ਸੀ ਵਿਚਾਰਾ? ਉਹ ਜਿਹਦੇ ਘਰ ਜਾਂਦਾ ਸੀ, ਉਹਨੂੰ ਸੇਕ ਵੀ ਲਾਉਂਦਾ ਸੀ ਤੇ ਉਹਦੀ ਤਾਰੀਫ਼ ਵੀ ਕਰਦਾ ਸੀ, ਕਿਉਂਕਿ ਉਹਦੇ ਕੋਲੋਂ ਰੋਟੀ ਖਾਣੀ ਹੁੰਦੀ ਸੀ ਉਹਨੇ। ਪਰ ਅੱਜ ਦਾ ਮਰਾਸੀ ਡਿਫਰੈਂਟ ਹੈ। ਸੋਮਪਾਲ ਹੀਰਾ ਜਾਂ Theatre ਕਰਨ ਵਾਲੇ ਐਸੇ ਮਰਾਸੀ ਹੈ, ਨਿਰਮਲ ਜੌੜਾ ਨੇ ਬਿਲਕੁਲ ਸਹੀ ਕਿਹਾ, ਉਹਨੇ ਸਾਡੇ ਸਿਰ ਤੇ ਡਾਂਗ ਮਾਰ ਕੇ ਸਾਡੇ ਕੋਲੋਂ ਤਾੜੀਆਂ ਲਿੱਤੀਆਂ ਨੇ। ਇੰਨਾ ਸੱਚ ਬੋਲ ਸਕਣਾ, ਇੰਨੀ ਪ੍ਰਤੀਬੱਧਤਾ ਦਿਖਾ ਸਕਣੀ ਔਰ ਇੰਨੀ ਨਿਰੰਤਰਤਾ ਦੇ ਨਾਲ ਕੰਮ ਕਰ ਸਕਣਾ, ਇਹ ਛੋਟਾ ਕੰਮ ਨਹੀਂ ਹੈ ਜਿਹੜਾ ਕਿ ਸੋਮਪਾਲ ਕਰ ਰਿਹਾ। ਤਿੰਨ ਬੰਦੇ ਪੰਜਾਬ ਦੇ ਵਿੱਚ, ਹੋਰ ਵੀ ਹੋਣਗੇ, ਇਸ ਵੇਲੇ ਮੁੱਖ ਤੌਰ ਤੇ ਸੋਲੋ ਜਾਂ ਏਕਲ ਨਾਟਕ ਕਰਦੇ ਨੇ। ਮੈਨੂੰ ਤਿੰਨਾਂ ਤੇ ਮਾਣ ਹੈ, ਸੋਮਪਾਲ ਹੀਰਾ ਤੇ ਮਾਣ ਹੈ, ਸਾਹਿਬ ਸਿੰਘ ਤੇ ਮਾਣ ਹੈ, ਅਨੀਤਾ ਸ਼ਬਦੀਸ਼ ਤੇ ਮਾਣ ਹੈ ਕਿ ਅੱਜ ਦੀ ਜ਼ਿੰਦਗੀ ਦੀਆਂ ਜਿਹੜੀਆਂ ਸੱਚਾਈਆਂ, ਜਿੱਥੇ ਵੀਹ ਪੰਦਰਾਂ ਬੰਦਿਆਂ ਦੀ ਟੀਮ ਲੈ ਕੇ ਜਾਣੀ, ਐਡੀ ਦੂਰ ਲੈ ਕੇ ਆਉਣੀ ਉੱਕਾ ਹੀ ਸੰਭਵ ਨਹੀਂ ਹੈ, ਉੱਥੇ ਇੱਕ ਇਕੱਲਾ ਬੰਦਾ ਜਾ ਕੇ ਸਾਰੀ ਭਰਵੇਂ ਨਾਟਕ ਦਾ ਜਿਹੜਾ ਇਫੈਕਟ ਹੈ, ਪ੍ਰਭਾਵ ਹੈ ਔਰ ਉਸ ਦੀ ਤਾਕਤ ਹੈ ਜਿਹੜੀ, ਉਹ ਆਪਣੇ ਸਰੋਤਿਆਂ ਤੱਕ ਤੇ ਪਾਠਕਾਂ ਤੱਕ ਪਹੁੰਚਾ ਸਕਦਾ ਹੈ। ਉਹ ਵਲੈਤ ਵਿੱਚ ਬੈਠਿਆਂ ਵਲੈਤੀਆਂ ਨੂੰ ਕਹਿ ਸਕਦਾ ਤੁਸੀਂ ਕੀ ਕੀ ਕੀਤਾ। ਇਹ ਤਾਕਤ ਹੈ, ਇਹ ਤਾਕਤ Theatre ਦੀ ਹੈ। ਇਸ ਤਾਕਤ ਨੂੰ ਕਮਾਇਆ ਹੈ ਮੇਰੇ ਇਸ ਹੀਰੇ ਨੇ। ਇੱਕ ਵਾਰ ਫਿਰ ਸਭ ਦੀਆਂ ਤਾੜੀਆਂ। ਜਿਉਂਦਾ ਰਹਿ ਪੁੱਤਰਾ।